ਉਹ ਬੱਲੇ ਬੱਲੇ ਬੱਲੇ, ਆਏ ਤੇ ਵੱਡੇ ਵੱਡੇ ਬੰਦੇ ਵੀ ਆਏ ਆ ਤੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਆ? ਬੱਲੇ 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 ਬੱਲੇ, ਬੜੀਆਂ ਰੌਣਕਾਂ ਲੱਗੀਆਂ ਅੱਜ ਤੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬੈਗਾਂ ਦੇ ਜਦੋਂ ਦੀ ਆਈ ਬਸ ਬੈਗਾਂ ਦੇ ਦਿਵਾਲੇ ਬਸ, ਕਦੀ ਆ ਆਹ ਦੋ ਲਿਫਾਫੇ ਰੱਖ ਲਏ, ਆਹ ਪਾ ਲਏ ਆ ਕੱਢ ਲਏ। ਆਵੇ ਕਿੰਨੇ ਸ਼ੂਜ਼ ਪਏ ਤੇਰੇ ਆ, ਅਨਹਦ ਦੇ ਹੀ ਆ ਨਾ ਸਾਰੇ।
ਅਸੀਂ ਆ ਕੇ ਵੇਖ ਲਓ ਰੌਣਕਾਂ ਲਾਤੀਆਂ।
ਵਾਕਿਆ ਲੱਗ ਗਈ ਰੌਣਕ। ਮੈਂ ਕਿਹਾ ਜਿੰਦਰ ਉਧਰ ਆਖਣ ਡਈ, ਮੈਂ ਇਕੱਲੇ ਤੁਸੀਂ ਹੋਣੇ ਜੇ। ਮੈਂ ਰਜਿੰਦਰ ਆ ਗਈ ਤੇ ਵੇਖਾਂ।
ਕੋਈ ਵੀ ਨਹੀਂ ਆਉਂਦਾ ਕਿਸੇ ਕੱਲ ਤੇ ਕੱਲ ਤੇ ਸਾਰੇ ਆਉਂਦੇ।
ਕੱਲ ਕੱਲ ਦੀ ਆਵਾਜਾਈ ਸ਼ੁਰੂ ਹੋਈ।
ਮੈਂ ਕਿਹਾ ਮੈਂ ਪਤਾ ਕੀ ਕਿਹਾ, ਮੈਂ ਤੁਸੀਂ ਦੋਵੇਂ ਛੜੇ ਤਾਂ ਤੇ ਡਰਦੇ ਨਹੀਂ ਹੁੰਦੇ ਤੇ।
ਕਹਿੰਦਾ ਅਨਹਦ ਡੈਡੀ ਨੂੰ
ਤੁਹਾਨੂੰ ਕਹਿੰਦਾ ਮੈਂ ਤੈਨੂੰ ਡੀਕ ਡੀਕ ਕੇ ਬੁੱਢਾ ਹੋ ਗਿਆ।
ਫੇਰ ਤੂੰ ਕੀ ਕਿਹਾ?
ਤੁਸੀਂ ਜਦੋਂ ਮੈਂ ਛੱਡ ਕੇ ਗਿਆ ਸੀ, ਤੁਸੀਂ ਉਦੋਂ ਵੀ ਬੁੱਢੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਹੁਣ ਜਿੱਦਾਂ ਤੁਹਾਨੂੰ ਪਤਾ ਲੱਗ ਗਿਆ ਕਿ ਸਾਡੀ ਫੈਮਿਲੀ ਜਿਹੜੀ ਆ ਉਹ ਵਾਪਸ ਆ ਗਈ ਹੈ ਯੂਕੇ ਤੋਂ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇ ਆਪਾਂ ਸਾਰੇ ਜਣੇ ਫੇਰ ਇੱਕ ਵਾਰੀ ਇਕੱਠੇ ਹੋ ਗਏ ਆ ਤੇ ਅੱਜ ਹੁਣ ਚੱਲੇ ਆਪਾਂ ਪਿੰਡ। ਫੋਨ ਆਉਣ ਡਿਆ ਪਿੰਡੋਂ ਵੀ ਸਾਨੂੰ ਆ ਜਾਓ ਇੱਕ ਵਾਰੀ ਮਿਲ ਜਾਓ ਆਣ ਕੇ। ਤੇ ਆਪਾਂ ਹੁਣ ਤਿਆਰੀ ਕਰਨ ਡਏ ਆ। ਉਹਨਾਂ ਦੀ ਗੱਡੀ 'ਚ ਬਹਿ ਗਈ ਜਾ ਕੇ, ਤੇ ਇਧਰੋਂ ਮੈਡਮ ਦੇ ਅਜੇ ਤੱਕ ਬੈਗ ਹੀ ਨਹੀਂ ਸੂਤਰ ਹੋਣ ਡੇ। ਬੈਗਾਂ ਦੇ ਜਦੋਂ ਦੀ ਆਈ ਬਸ ਬੈਗਾਂ ਦੇ ਦਿਵਾਲੇ ਬਸ, ਕਦੀ ਆ ਆਹ ਦੋ ਲਿਫਾਫੇ ਰੱਖ ਲਏ, ਆਹ ਪਾ ਲਏ ਆ ਕੱਢ ਲਏ। ਆਵੇ ਕਿੰਨੇ ਸ਼ੂਜ਼ ਪਏ ਤੇਰੇ ਆ, ਅਨਹਦ ਦੇ ਹੀ ਆ ਨਾ ਸਾਰੇ?
ਉਹਨਾਂ ਦੇ ਮੇਰੇ ਵੀ, ਤੁਹਾਡੇ ਵੀ ਆ।
ਤੇਰੇ ਤੇ ਅਨਹਦ ਦੇ ਆ ਮੇਰੇ ਇੱਕ ਹਨਾ। ਚਲੋ, ਤੇ ਉਹ ਉਹਦਾ ਗੁਰਨਵਾਜ ਦੇ
ਗੁਰ ਮਲੂ ਵਾਲਿਆਂ ਦੇ।
ਉਹ ਪਿੰਡ ਵਾਲਿਆਂ ਦਾ। ਚਲੋ ਜੀ, ਚਲੋ ਚੱਲੀਏ ਫਿਰ, ਮਿਲੀਏ ਜਾ ਕੇ ਉਹਨਾਂ ਨੂੰ ਨਾਲੇ। ਤੇ ਆਜੋ ਬਈ।
ਅਸੀਂ ਆ ਕੇ ਵੇਖ ਲਓ ਰੌਣਕਾਂ ਲਾਤੀਆਂ।
ਵਾਕਿਆ ਲੱਗ ਗਈ ਰੌਣਕ। ਮੈਂ ਕਿਹਾ ਜਿੰਦਰ ਉਧਰ ਆਖਣ ਡਈ, ਮੈਂ ਇਕੱਲੇ ਤੁਸੀਂ ਹੋਣੇ ਜੇ। ਮੈਂ ਰਜਿੰਦਰ ਆ ਗਈ ਤੇ ਵੇਖਾਂ।
ਕੋਈ ਵੀ ਨਹੀਂ ਆਉਂਦਾ ਕਿਸੇ ਕੱਲ ਤੇ ਕੱਲ ਤੇ ਸਾਰੇ ਆਉਂਦੇ।
ਕੱਲ ਕੱਲ ਦੀ ਆਵਾਜਾਈ ਸ਼ੁਰੂ ਹੋਈ।
ਮੈਂ ਕਿਹਾ ਮੈਂ ਪਤਾ ਕੀ ਕਿਹਾ, ਮੈਂ ਤੁਸੀਂ ਦੋਵੇਂ ਛੜੇ ਤਾਂ ਤੇ ਡਰਦੇ ਨਹੀਂ ਹੁੰਦੇ ਤੇ।
ਸਹੀ ਗੱਲ ਆ, ਮੈਂ ਵੀ ਨਹੀਂ
ਕੋਈ ਵੀ ਨਹੀਂ ਆਇਆ ਅੱਜ,
ਕੋਈ ਵੀ ਨਹੀਂ ਆਇਆ,
ਨਾ।
ਅੱਜ ਹੀ ਆਏ ਸਾਰੇ ਹੀ ਜਾਂ ਕੱਲ ਆਏ।
ਕੋਈ ਵੀ ਨਹੀਂ ਆਇਆ।
ਮੈਂ ਗਲਤੀ ਕੀਤੀ ਤਾਂ ਡੰਡਾ ਲੈ ਕੇ ਖਲੋਣਾ ਚਾਹੀਦਾ।
ਮੇਰਾ ਰਾਤਾ ਵੀਰ ਬੱਲੇ ਨੂੰ ਡਾਂਗ ਦੇ ਕੇ ਖਿਲਾਰ ਨਾ ਛੱਡੀਏ।
ਉਦੋਂ ਦਾ ਫਿਰ ਆਉਂਦੇ ਆਏ ਨਹੀਂ।
ਜਿਹੜਾ ਆਇਆ ਜਿਹੜਾ ਵਾਪਸ ਇੱਥੋਂ ਹੀ।
ਹੂੰ ਹੂੰ।
ਫਿਰ ਤਾਂ ਬੜੀ ਮਾੜੀ ਗੱਲ, ਤੁਹਾਨੂੰ ਕੋਈ ਮਿਲਣ ਹੀ ਨਹੀਂ ਆਇਆ ਹਨਾ।
ਉਹ ਗੱਲ ਨਹੀਂ ਕਿ ਅਸੀਂ ਨਹੀਂ ਕਿਸੇ ਨੂੰ ਮਿਲਣਾ ਚਾਹੁੰਦੇ,
ਹੁਣ ਏਦਾਂ ਕਹੀ ਜਾਓ।
ਅਸੀਂ ਕਹਿੰਦੇ ਆ ਮੈਡਮ ਨੂੰ ਜਾ ਕੇ ਤੁਹਾਨੂੰ।
ਅਸੀਂ ਨਹੀਂ ਮਿਲਣਾ ਚਾਹੁੰਦੇ।
ਹੋਰ ਮੁੰਡਿਆ ਤੇਰਾ ਕੀ ਹਾਲ ਆ? ਗੁਰਰਹਿਮਤ ਕੀ ਹਾਲ ਈ?
ਕੋਈ ਹਾਲ ਨਹੀਂ ਗਾ। ਪੇਪਰ ਹੋਣ ਡਿਆ ਕਿ ਬੜੇ ਮੰਦੇ ਹਾਲ, ਕਹੇ ਬੜਾ ਮੰਦਾ ਹਾਲ ਆ ਪੇਪਰ ਹੋਣ ਡਿਆ।
ਪੇਪਰ ਹੋਣ ਡਿਆ, ਮੰਦਾ ਪੜਨਾ ਪੈਣ ਡਿਆ।
ਤੂੰ ਨੀ ਖਾਂਦਾ ਸਮੋਸਾ?
ਠੀਕ ਨਹੀਂ ਕਹਿੰਦਾ ਮੈਂ ਖੰਘ ਆਉਂਦੀ ਇਹਨੂੰ।
ਅੱਛਾ। ਮਿਲਣ ਤੇ ਮਾਸੀ ਦੀ ਕੁੜੀ ਵੀ ਚਲ ਗਈ ਜਰਮਨ।
ਤੇ ਮਾਸੀ ਰਹਿ ਗਈ ਹੁਣ ਕੱਲੀ ਮੇਰੇ ਵੱਲ।
ਆਹ
ਆਹੋ।
ਮਿੱਤੀ ਮੇਰੇ ਕੋਲ ਹੈ।
ਹੁਣ ਹਾਂ,
ਹਾਂ, ਇੱਧਰ ਮੇਰੀ ਭੈਣ ਆਈ। ਭੈਣ ਮਗਰੋਂ ਕਿਹੜੀ ਆਉਂਦੀ ਰਹੀ ਤੁਹਾਡਾ ਲਾਮੇ ਮਿਲਣ ਦੇ।
ਚੱਲ ਤੈਨੂੰ ਮਿਲਣਾ, ਤੇਰੇ ਤੋਂ ਬਗੈਰ ਮੇਰਾ ਜੀ ਨਹੀਂ ਲੱਗਦਾ।
ਉਹ ਡੈਡੀ ਆਉਂਦੇ, ਕਹਿੰਦੇ ਹੁਣ ਤੈਨੂੰ ਰਾਹ ਆ ਗਿਆ।
ਨਹੀਂ ਆ ਵੇਖ ਲਾ, ਆਉਂਦੇ ਕਹਿੰਦੇ ਰਾਹ ਆ ਗਏ। ਹੁਣ ਏਦਾਂ ਹੀ ਆ ਕਿ ਫਿਰ ਰਾਹ ਭੈਣਾਂ ਨਾਲ ਨਾਲ ਹੀ ਆਉਂਦੇ ਆ।
ਭੈਣਾਂ ਨਾਲ ਹੀ ਕਿ।
ਦੋ ਤਿੰਨ ਵਾਰ ਆਈ, ਮੇਰਾ ਤੇ ਹੋਰ ਤਰ੍ਹਾਂ ਮੈਨੂੰ ਹੁੰਦਾ ਰਿਹਾ। ਮੈਂ ਕਿਹਾ ਮੈਂ ਨੀ ਮੈਂ ਨੀ ਆਣਾ ਜਾਣਾ। ਮੰਮੀ ਕਹਿੰਦੇ ਤੂੰ ਜਾਂਦੀ ਨੀ। ਮੈਂ ਮੇਰਾ ਜੀ ਨੀ ਕਰਦਾ ਜਾਣ ਨੂੰ।
ਮੈਂ ਕਿਹਾ ਭਾਜੀ ਦੱਸਣੀ ਹੈ।
ਅੱਗੇ ਉਹ ਵੀਰ ਜੀ ਕਹਿੰਦੇ, ਭੈਣ ਤੂੰ ਆ ਗਈ ਤੂੰ ਰੌਣਕਾਂ ਲੱਗ ਗਈਆਂ। ਮੈਂ ਕਿਹਾ ਰੌਣਕੀ ਬੰਦੇ ਆ ਗਏ ਫਿਰ।
ਰਾਹ 'ਚ ਮੈਨੂੰ ਦੱਸਦੇ ਆਉਣ ਡਏ ਸੀ ਕਿ ਆਂਦੇ ਕੋਈ ਨੀ ਉਦਾਂ ਦਾ ਘਰ ਆਇਆ ਤੇ ਭੈਣ ਜੀ ਆਏ ਨੇ ਰੌਣਕ।
ਹਾਂ। ਤੁਸੀਂ।
ਸਾਡੇ ਬਾਹਰ ਵਾਲੇ ਕਹਿਣ ਡਏ ਕਿ ਮੀਂਹ ਉੱਥੇ ਛੱਡ ਕੇ ਆਏ ਹਾਂ, ਮੀਂਹ ਇੱਥੇ ਪਈ ਜਾਂਦਾ। ਆਓ ਅਨਹਦ ਗੱਡੀ 'ਚ ਬੈਠੀ ਆ ਤੇ ਆਪਾਂ ਹੁਣ ਚੱਲੇ ਪਿੰਡ। ਤੇ ਇਧਰ ਮੈਂ ਫੋਨ ਲੈ ਲਾਂ ਦੂਜਾ, ਮੇਰਾ ਫੋਨ ਪਿਆ ਦੁਕਾਨ 'ਚ। ਨਾਲੇ ਸੂਟ ਤੁਹਾਨੂੰ ਮੈਂ ਦਿਖਾਉਣਾ ਰੈਡੀ ਹੋਣ ਡਿਆ ਜਿਹੜਾ ਸੋਹਣਾ ਜਿਹਾ ਵਾਈਟ ਦੇ ਉੱਤੇ ਆਹ ਕੰਟਰਾਸਟ ਸੋਹਣਾ ਬਣ ਗਿਆ, ਬਹੁਤ ਸੋਹਣਾ ਕਹਿੰਦੀ ਲੱਗਾ ਕੰਟਰਾਸਟ ਰੈਡੀ ਹੋ ਗਿਆ। Cotton cotton cotton. ਤੇ ਆਹ ਸੂਟ ਦੀ ਬੜੀ ਜ਼ਿਆਦਾ ਡਿਮਾਂਡ ਕਰਨ ਡਏ ਸਾਰੇ ਮੇਰੇ ਭੈਣ ਕਸਟਮਰ ਭਰਾ ਜਿਹੜੇ ਸੀਗੇ ਵੀ ਆਹ ਸੂਟ ਸਾਨੂੰ ਦੇ ਦਿਓ, ਸਾਨੂੰ ਦੇ ਦਿਓ, ਪਰ ਇਹ ਦੇ ਨਹੀਂ ਸਕਦੇ ਆਪਾਂ, ਇਹ ਕਸਟਮਰ ਦਾ ਆ। ਤੇ ਆਹ ਇਹਦੇ ਨਾਲ ਬਾਟਮ ਰੈਡੀ ਕੀਤੀ ਆਪਾਂ ਸੋਹਣੀ ਜੀ। ਆਹ ਖੀਨ ਖਾਬ ਵਾਲੇ ਜਿਹੜੇ ਸੂਟ ਸੀਗੇ ਆਪਣੇ, ਉਹ ਵੀ ਇਹਨਾਂ ਦੀ ਵੀ ਵੀਡੀਓ ਆਪਾਂ ਛੇਤੀ ਪੋਸਟ ਕਰ ਦੇਣੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ।
ਆ ਗਏ ਜੇ ਮਹਾਰਾਜ ਤੁਸੀਂ ਵੀ?
ਹਾਂਜੀ।
ਚੱਲ ਗਏ? ਚਾਚੂ ਦੇ ਫੋਨ ਆ ਗਏ ਕਿੰਨੇ ਹੀ?
ਚਲੋ ਤੁਸੀਂ ਨਹੀਂ ਤੁਰਨ, ਮੈਂ ਤੇ ਕਿੰਨੀ ਚਿਰ ਦਾ ਰੈਡੀ ਹਾਂ।
ਅੱਛਾ ਜੀ, ਚਲੋ ਫਿਰ ਚੱਲੀਏ। ਮੰਮਾ ਨੂੰ ਕਹੋ ਬਹੁ ਗੱਡੀ 'ਚ, ਚਲੋ ਗੱਡੀ ਸਟਾਰਟ ਹੈ।
ਤੁਸੀਂ ਵੀ ਬਹੁ।
ਮੈਂ ਵੀ ਆ ਗਿਆ ਇੱਕ ਮਿੰਟ 'ਚ, ਬਸ ਮੈਂ ਫੋਨ ਲੈਣ ਆਇਆ, ਫੋਨ ਇੱਥੇ ਪਿਆ ਮੇਰਾ।
ਕੱਲ ਮੈਂ ਆਈ ਆਪਣੇ ਡੰਮੀ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਈ।
ਕੀ ਆਂਦੀ ਫਿਰ ਡੰਮੀ?
ਬਸ ਨੇ।
ਕੁਛ ਵੀ ਨਹੀਂ ਕਿਹਾ ਉਹਨੇ। ਸਤਿ ਸ਼੍ਰੀ ਅਕਾਲ ਦਾ ਤੈਨੂੰ ਜਵਾਬ ਨਹੀਂ ਦਿੱਤਾ ਉਹਨੇ? ਫਿਰ ਉਹਦੇ ਲਈ ਜਵਾਬ ਹੀ ਸੀ।
ਉਹਦਾ ਮੂੰਹ ਨਹੀਂ ਹੈਗਾ।
ਠੀਕ ਆ, ਚੱਲ ਫਿਰ ਚੱਲੀਏ।
ਹਾਂ।
ਚਲੋ ਚੱਲ ਫਿਰ ਆਕਾਸ਼, ਮਿਲਦੇ ਬਾਅਦ ਚ ਫਿਰ, ਬਾਏ ਬਾਏ।
ਦੀਦੀ ਇੱਥੇ ਰੱਖਿਆ।
ਇਧਰੋਂ ਸਾਰਾ ਕੁਝ ਦੇਖਦਾ ਆ।
ਇਹ ਕੱਲ ਨਾ ਇਹ ਭੁਲੇਖੇ ਚ ਕਰਨ ਦੀ ਇਦਾਂ ਆਣ ਕੇ ਕਿ ਇਧਰੋਂ ਕੋਈ ਦੇਖਦਾ ਨਹੀਂ ਹੁੰਦਾ।
ਹਾਂ ਹਾਂ
ਬੜੇ ਮਜ਼ੇ ਨਾਲ ਲੱਗੀ ਆਣ ਕੇ। ਤੁਸੀਂ ਮੈਨੂੰ ਵੇਖਿਆ, ਮੈਂ ਕਿਹਾ ਬਾਹਰੋਂ ਸਾਰਾ ਕੁਝ ਦੇਖਦਾ।
ਨਾ ਨਾ, ਇਧਰੋਂ ਨਹੀਂ ਪਤਾ ਲੱਗਦਾ, ਉਧਰੋਂ ਤਾਂ ਸਾਰਾ ਕੁਝ ਲੱਗਣ ਡਿਆ। ਆਵੇ ਚੱਲ ਚੱਲੀਏ ਫਿਰ, ਚੱਲ ਚੱਲੀਏ।
ਹਾਂ, ਚਲੋ ਧੱਗ ਦਾਣਾ
ਬਹਿ ਜਾ, ਮੈਂ ਕਦੋਂ ਆਖਿਆ ਨਾਮ।
ਮੈਨੂੰ।
ਭਾਜੀ ਵੇਖ ਲਓ, ਆਪਾਂ ਇੱਥੇ ਤਿੰਨੇ ਜਾਣੇ ਹਾਂ ਤੇ ਕੋਈ ਨਹੀਂ ਸਾਡੇ ਕੋਲ ਆਉਂਦਾ, ਕੋਈ ਨਹੀਂ ਇੱਥੇ ਮਿਲਦਾ, ਤੇ ਹੁਣ ਵੇਖ ਲਓ ਰੌਣਕਾਂ ਲੱਗ ਗਈਆਂ ਤੇ ਇਹ ਆਉਂਦੇ ਸਾਨੂੰ ਤਿਆਰ ਕਰਕੇ ਐ ਨੂੰ ਚੱਲੀਏ, ਐ ਨੂੰ ਚੱਲੀਏ, ਐ ਨੂੰ ਚੱਲੀਏ।
ਹਾਂਜੀ ਹਾਂਜੀ, ਹੁਣ ਰੌਣਕਾਂ ਲੱਗ ਗਈਆਂ। ਬਿਜ਼ੀ ਹੋ ਗਏ ਤੁਸੀਂ ਵੀ ਹੁਣ।
ਸਹੀ ਗੱਲ ਜੇ।
ਬਿਜ਼ ਬਿਜ਼।
ਅੱਜ ਮੈਂ ਸ਼ਹਿਰ ਜਾਣਾ ਸੀ ਸਵੇਰ ਦਾ, ਅੱਜ ਮੀਂਹ ਨੇ ਨੀ ਮੈਨੂੰ ਕਿਸੇ ਬੰਨੇ ਲੱਗਣ ਦਿੱਤਾ। ਇੰਨਾ ਬੱਦਲ ਹੋਇਆ ਸਵੇਰ ਦਾ, ਮੀਂਹ ਪਈ ਜਾਂਦਾ ਨਿੱਕਾ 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 ਨਿੱਕਾ। ਉਹ ਤੇਰੀ ਓਏ, ਉਹਨਾਂ ਦੇ ਸਕੂਲ ਫੰਕਸ਼ਨ ਵੀ ਆ ਗਿਆ ਨਾ।
ਹੂੰ। ਮੈਂ ਤਾਂ ਕਰਨਾ ਨਹੀਂ।
ਕਰਨਾ ਨਹੀਂ, ਵੇਖਣਾ ਤਾਂ ਹੈਗਾ ਕਿ ਨਹੀਂ?
ਕੱਲ ਆ ਫੰਕਸ਼ਨ।
ਕੱਲ ਥੋੜੀ ਆ, ਪਰਸੋਂ ਹੀ।
ਕੱਲ ਮਾਰਚ ਨਹੀਂ ਆ।
ਕਦੋਂ? ਪਰਸੋਂ ਹੀ।
ਹੁਣ ਆਪਾਂ ਸਾਰੇ ਤੁਰ ਪਏ ਹਾਂ ਘਰੋਂ ਤੇ ਹੁਣ ਆਪਾਂ ਚੱਲੇ ਪਿੰਡ ਤੇ ਹੁਣ ਜਾ ਕੇ ਸਾਰਿਆਂ ਨੂੰ ਮਿਲਾਂਗੇ, ਕਿਉਂਕਿ ਉਦੋਂ ਆਪਾਂ ਬਸ ਦਾਦੂ ਨੂੰ ਨਹੀਂ ਮਿਲ ਸਕੇ ਹਾਂ, ਹਨਾ?
ਹਾਂਜੀ।
ਉਧਰ ਆਪਾਂ ਹੁਣ ਜਾ ਕੇ ਸਾਰਿਆਂ ਨੂੰ ਮਿਲਾਂਗੇ, ਦਾਦੂ ਨੂੰ, ਦਾਦੀ ਨੂੰ, ਚਾਚੂ ਨੂੰ, ਚਾਚੀ ਨੂੰ, ਗਰਨਵਾਜ ਨੂੰ।
ਵੀਡੀਓ ਤੇਰੀ ਮਸਤ। ਇਹ ਹੁਣ ਆਪਾਂ ਪਹੁੰਚ ਗਏ ਘਰ ਤੇ ਮੀਂਹ ਜਿਹੜਾ ਆ ਅੱਜ ਪਈ ਜਾਣ ਡਿਆ। ਤੁਸੀਂ ਜਿੱਦਾਂ ਦਾ ਮੌਸਮ ਇੱਥੇ ਛੱਡ ਕੇ ਗਏ ਆ, ਉਹ ਉਹ ਇੰਗਲੈਂਡ ਜਿੱਦਾਂ ਦਾ ਛੱਡ ਕੇ ਆਈਆਂ, ਉਦਾਂ ਦਾ ਇੱਥੇ ਲੈ ਆਈਆਂ ਜੇ ਨਾਲ ਹੀ।
ਸਹੀ ਗੱਲ ਆ, ਗਰੇ ਗਰੇ ਹੀ ਉੱਥੇ ਹੀ।
ਉੱਥੇ ਗ੍ਰੇ ਗ੍ਰੇ ਜਿਹਾ ਹੈਗਾ, ਇੱਥੇ ਵੀ ਉਹ ਕੁਛ ਹੈ।
ਦਾੜੀ ਵਿੱਚ ਦਾੜੀ ਬੱਲੇ।
ਡੈਡੀ ਵੇਟ ਕਰਨ ਡਿਆ ਤੁਹਾਡੀ। ਬੱਲੇ। ਲਓ ਜੀ, ਪਹੁੰਚ ਗਏ ਜੀ ਆਪਾਂ ਘਰੇ।
ਲੋਕੀ ਵੀ ਆਪਣੀ ਵੇਟ ਕਰ ਲੱਗੀ।
ਆਹਾ, ਆਉਂਦੇ ਆਉਂਦੇ ਗੱਡੀ ਆਉਣ ਡਈ ਮਗਰ। ਉਹ ਬੱਲੇ ਬੱਲੇ ਬੱਲੇ, ਆਏ ਤੇ ਵੱਡੇ ਵੱਡੇ ਬੰਦੇ ਵੀ ਆਏ ਆ ਤੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਆ? ਬੱਲੇ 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 ਬੱਲੇ, ਬੜੀਆਂ ਰੌਣਕਾਂ ਲੱਗੀਆਂ ਅੱਜ ਤੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਓਏ ਤੂੰ ਕੱਲਾ ਖੁਸ਼ ਹੋਈ ਜਾਨਾ। ਸਤਿ ਸ੍ਰੀ ਅਕਾਲ, ਕਿੱਦਾਂ?
ਨਵੇਂ ਫੋਨ ਤੇ ਵੀਡੀਓ ਬਣਦੀ।
ਐ ਇਦਾਂ ਹੀ ਆ ਫਿਰ, ਨਵਾਂ ਨਵਾਂ ਵੱਡੀ ਸਕਰੀਨ ਵਾਲਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਕੀ ਹਾਲ ਤੇਰਾ? ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬ੍ਰਦਰ।
ਸਤਿ ਸ੍ਰੀ ਅਕਾਲ ਗੁਰਨਵਾਜ, ਸਤਿ ਸ੍ਰੀ ਅਕਾਲ।
ਬੋਲ।
ਆਓ ਇਹ ਬੋਤਲ ਕਿੱਦਾਂ ਆਏ ਓਏ।
ਦਾਦੂ ਐਸਾ ਨੂੰ ਮਜ਼ਾ ਮਾਰ ਲਾ ਪਿਆ, ਆ ਜਾ ਆ ਜਾ, ਹੁਣ ਆ ਗਈ।
ਵੇ ਰੌਣਕਾਂ ਕਿੰਨੀਆਂ ਲੱਗੀਆਂ ਹੈ। ਇਹ ਵੀਰ ਤੇਰੇ ਉਹਨਾਂ ਲੱਗੀਆਂ, ਇਹਨਾਂ ਨਾਲ ਲੱਗੀਆਂ ਭਰਾਵਾ, ਮੈਂ ਤਾਂ ਰੋਜ਼ ਹੀ ਆਉਂਦਾ ਹਾਂ। ਮੈਂ ਤਾਂ ਅੱਗੇ ਵੀ ਆਉਂਦਾ ਭਰਾਵਾ, ਰੌਣਕਾਂ ਕਿੱਥੇ ਹੈਗੀਆਂ, ਹੁਣ ਹੀ ਲੱਗੀਆਂ ਈ। ਆਹਾ ਹਾ, ਕਹਿੰਦਾ ਉਹਨਾਂ ਦੇ ਡੈਡੀ ਨੂੰ।
ਦਾਦੂ ਕਹਿੰਦਾ ਮੈਂ ਤੈਨੂੰ ਡਿੱਗ ਡਿੱਗ ਕੇ ਬੁੱਢਾ ਹੋ ਗਿਆ।
ਫੇਰ ਤੂੰ ਕੀ ਕਿਹਾ?
ਤੁਸੀਂ ਜਦੋਂ ਮੈਂ ਛੱਡ ਕੇ ਗਿਆ ਸੀ, ਤੁਸੀਂ ਉਦੋਂ ਵੀ ਬੁੱਢੇ।
ਪੀਪੂ ਕਿੱਦਾਂ ਹਰ ਪੇਪਰ ਹੋਣ ਡਿਆ? ਵਧੀਆ
ਹੂੰ।
ਤੇਰੇ ਸੰਗੂ ਸੇਮ ਹੀ।
ਬੱਤੀ ਚੱਲ ਗਈ ਮਾਏ ਮਾਏ।
ਅੱਜ ਫਿਰ ਆ ਗਏ ਪੰਜਾਬ ਚ, ਆ ਗਈ ਬੱਤੀ, ਆ ਗਈ ਤੇ ਬੱਤੀ ਚੱਲ ਗਈ।
ਇਹ ਤਾਂ ਫੇਰ ਉਹੀ ਹਾਲ ਹੋ ਗਿਆ।
ਨਾ ਸ਼ਹਿਰ ਆ ਜਾ, ਸਾਡੇ ਕੋਲ ਉੱਥੇ ਨੀ ਬੱਤੀ ਬੰਦ ਹੁੰਦੀ।
ਆ ਬੱਤੀ ਆ ਗਈ ਤੇ ਬੱਤੀ ਚੱਲ ਗਈ।
ਉੱਥੇ ਉੱਥੇ ਵੀ ਬੱਤੀ ਦੀਆਂ ਤਾਰਾਂ।
ਆ ਵੇ ਲੈ ਭਾਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਹਟਿਆ ਜਿੰਨਾ ਚਿਰ ਰਹੇ ਤੇ ਇੱਥੇ ਸ਼ੁਰੂ ਹੋ ਗਿਆ।
ਤੁਸੀਂ ਜ਼ਿਆਦਾ ਮੀਂਹ ਨਾਲ ਲੈ ਕੇ ਆਏ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆ ਵੇ
ਆ ਗੁੱਸਾ ਹੀ ਅਜੇ ਵੀ।
ਸਟੇਡੀਅਮ।
ਅਜੇ ਤੱਕ ਗੁੱਸਾ, ਅਜੇ ਤੱਕ ਗੁੱਸਾ ਹਾਂ ਕਰੀਏ ਇੱਕ। ਲਓ ਵੀ ਪਕੌੜੇ ਤੁਸੀਂ ਬਣਾਏ ਬਹੁਤ ਜ਼ਿਆਦਾ ਸਵਾਦ ਤੇ ਬਹੁਤ ਟੇਸਟੀ।
ਪਾਪਾ, ਤੁਹਾਡੇ ਲਈ ਸੈਂਡਵਿਚ ਨਹੀਂ ਬਣੇ, ਮੇਰੇ ਲਈ ਬਣੇ।
ਤੇਰੇ ਆ? ਅੱਛਾ, ਬਹੁਤ ਜ਼ਿਆਦਾ ਸਵਾਦ ਬਣੇ Mandeep, thank you, thank you.
Thank you ਵੀਰ ਜੀ। ਆਏ ਹਾਏ, ਨਵਾਂ ਫੋਨ ਹੈ।
ਤੁਹਾਡਾ ਸਵਾਦ ਵਾਸਤੀ। ਆਹ ਹੋ ਹੋ ਹੋ
ਮੇਰਾ ਮੇਰਾ ਮੇਰਾ।
ਅੱਛਾ।
ਤੁਹਾਡਾ ਦੋਵਾਂ ਦਾ ਵੀ ਜ਼ਿਆਦਾ ਹੈਗਾ ਭਾਬੀ ਦਾ, ਮਗਰ ਰਾਜ ਨੇ ਲਿਖਿਆ ਵਾ।
ਓ ਹੋ ਹੋ। ਆਹੋ, ਨਾ ਤੇ ਉਹਦਾ ਲਿਖਿਆ ਮਗਰ ਤੇ। ਤੈਨੂੰ ਕੀ ਹੋਣ ਡਿਆ ਫਿਰ ਲਾਗੇ ਬੈਠੇ ਨੂੰ? ਅੱਜ ਪ੍ਰਾਹੁਣੇ ਆ ਗਏ, ਤੇਰੀ ਨਿਗਾਹ ਬਦਲ ਗਈ ਏ। ਦੱਸਦਾ ਨਹੀਂ।
ਵੇਖ, ਸ਼ਾਬਾਸ਼ ਤੇਰੇ, ਬੜਾ ਸੋਹਣਾ ਕੰਮ ਹੈ ਤੇਰਾ ਇਹ।
ਨਾ।
ਹੈ ਓਏ, ਦੱਸਦਾ ਨਹੀਂ, ਬੜਾ ਸੋਹਣਾ ਕੰਮ ਹੈ ਤੇਰਾ।
ਪਾਪਾ ਨਹੀਂ, ਪਾਪਾ ਨਾ।
ਹੈ ਗੁਰਨਵਾਜ,
ਪਾਪਾ ਨੂੰ ਮਾਰੋ।
ਮਾਰਾ ਨਾ, ਮੇਰਾ ਵੱਡਾ ਵੀਰ ਮਾਰੀ ਤਾਂ ਥੋੜਾ। ਮੇਰੇ ਤੇ ਵੀਰਾ ਹੈ।
ਬੜੀ ਸੋਹਣੀ ਗੱਲ ਦੱਸਣ ਡਿਆ ਗੁਰਨਵਾਜ। ਅੱਜ ਪ੍ਰਾਹੁਣੇ ਆ ਗਏ, ਅੱਜ ਬਦਲ ਹੀ ਗਿਆ।
ਮੇਰਾ ਤੇ
ਗੁਰਨਵਾਜ, ਕੀ ਕਰਨ ਡਿਆ ਪੁੱਤ? ਕੀ ਕਰਨ ਡਿਆ?
ਹਾਂ, ਹੁਣ ਵਾਰੇ ਲਾਓ, ਵਾਰੇ ਲਾਓ, ਮੈਂ ਪਰਸ ਲੈਣਾ।
ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਫੇਰ ਮਿਲਦੇ ਆਂ ਬ੍ਰੇਕ ਕੇ ਬਾਅਦ।
ਆਵਾਂਗੇ, ਅਸੀਂ ਆਵਾਂਗੇ।
ਉਹ ਕੋਈ ਨਹੀਂ, ਚੱਲ ਰਹਿਣ ਦੇ। ਉਹ ਆ ਗਿਆ ਉਹਦਾ ਵਿੱਚ, ਢਿੱਡ ਆ ਗਿਆ ਉਹਦਾ ਵਿੱਚ, ਕੋਈ ਨਹੀਂ।
Thank you ਤੁਸੀਂ ਘੱਲਣ ਲਈ ਤੇ ਸਾਡੇ ਲਈ ਗਿਫਟ
ਪਸੰਦ ਹੈ ਗਿਫਟ?
ਬਹੁਤ ਜ਼ਿਆਦਾ।
ਚਲੋ ਵਧੀਆ, ਨਜ਼ਾਰੇ ਲਓ।
ਮੈਨੂੰ ਤੇ ਆਹ ਪਸੰਦ ਆ।
ਇਹ ਤੇ ਬਾਬਾ ਜੀ ਦਾ ਗਿਫਟ ਆ। ਚਲੋ ਫਿਰ ਚੰਗਾ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ। ਗੋਨੋ ਬਾਏ ਪੁੱਤ, ਬਾਏ। ਉਹ ਦੀਦੀ ਨੂੰ ਬਾਏ ਕਰ ਦੇ, ਦੀਦੀ ਵੀ ਚੱਲੀ।
ਬਾਏ।
Bye bye
ਮੇਰੀ ਦੀਦੀ ਨੂੰ ਬਾਏ।
bye.
Bye bye.
ਚੰਗਾ ਰਿੰਦਰ। ਗੁਰਦੁਆਰਾ ਵੇਖਣਾ ਕਿਹਨੂੰ ਮਿਲਾ।